ਇਨੇ ਮੈਨੇ ਬੋਡੀ ਟੱਚ ਵੀ ਕੀਤਾ ਇਨੇ ਮੈਨੇ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਵੀ ਕੀਤੀ ਮੁੰਡਾ ਇਨਕਾਰ ਕਰਦਾ ਪਿਆ ਵਾ ਤੇ ਪਰ ਮੈਂ ਉਹਦੇ ਨਾਲ ਵਿਆਹ ਕਰਾਉਣਾ ਮੈਂ ਉਹਨੂੰ ਆਇਆ ਗਿਆ ਕਿ ਮੈਂ ਤਾਂ ਉਹਦਾ ਪਿਆਰ ਨਹੀਂ ਜਾਂਦਾ ਕਰਦਾ ਉਹ ਮੇਰੇ ਮਗਰ ਵੀ ਮੇਰਾ ਪਿਆਰ ਉਹਨਾਂ ਵਿਆਹ ਕਰਾ ਮੈਨਾਂ ਵਿਆਹ ਕਰਾ ਭਾਜੀ ਨੇ ਬਲੇਡ ਨਾਲ ਮਾਰੇ ਆਪਣੇ ਹੱਥ ਤੇ ਤੇ ਫਿਰ ਤੇ ਇਹਨੂੰ ਸਿਲਮਾਂ ਹਾਲ ਦੇ ਵਿੱਚ ਲਾਗੇ ਸਿਲਮਾਂ ਸਾਰੇ ਖੜਿਆ ਪਰ ਮੈਂ ਟੱਚ ਨਹੀਂ ਕੀਤਾ ਭਾਜੀ ਮੇਰੇ ਤੇ ਅਲੀਗੇਸ਼ਨ ਨਾਲ ਟੱਚ ਕੀਤਾ ਹੈ ਕੀਤਾ ਮੈਂ ਨਹੀਂ ਕੀਤਾ ਭਾਜੀ ਠੀਕ ਹੈ ਨਹੀਂ ਪਰ ਤੁਹਾਡੇ ਨਾਲ ਗਈ ਸੀ ਕੁੜੀ ਸਿਲਮਾਂ ਹਾਲ ਦੇ ਵਿੱਚ ਮੈਂ ਸਰ ਮੰਨਦਾ ਕਿ ਮੇਰੀ ਗਲਤੀ ਈ ਹੈ ਕੁੜੀ ਮਮੂ ਵੀ ਕਹਿੰਦੇ ਗਲਤੀ ਕੀਤਾ ਦੂੰ ਨਹੀਂ ਕਹਿਣਾ ਚਾਹੀਦਾ ਸੀ ਜਦੋਂ ਮੈਂ ਅਗਰ ਹੀ ਗਿਆ ਔਰ ਸਰ ਮੈਂ ਬਲਾਦ ਕਰ ਵਾਲਾ ਕੁਝ ਨਹੀਂ ਸਮਝ ਮੇਰਾ ਸਿਸਟਮ ਹੋਇਆ ਹੋਇਆ ਕੋਈ ਕਿੰਨਾ ਸਮਾਂ ਨਾਲ ਰਹੀ ਹੈ ਕੁੜੀ ਤੁਹਾਡੇ ਕੋਲ ਸਰ ਵੱਤ ਵਾਦ ਵੀ ਨਾ ਜਿਆਦਾ ਨਹੀਂ ਸਿਰਨਾ ਕੀ ਸਰ ਰਹੀ ਹੈ ਇਨਸਾਦ ਆ ਜਾਵੇ ਸਰ ਮੈਨੂੰ ਇਹ ਬਹੁਤ ਜਿਆਦਾ ਕਰੰਦੇ ਉੱਧਰ ਪਰ ਤੁਸੀਂ ਵਿਆਹ ਦੀ ਗੱਲਬਾਤ ਕੀਤੀ ਸੀ ਉਹਦੇ ਨਾਲ ਸਰ ਮੈਂ ਨਹੀਂ ਕੀਤੀ ਇਹ ਵੀ ਗੱਲ ਨਹੀਂ ਕੀਤੀ ਵਿਆਹ ਵਾਲੀ ਪਰ ਕੁੜੀ ਕਹਿੰਦੀ ਮੈਨੂੰ ਵਿਆਹ ਦਾ ਚਾਂਸਾ ਦੇ ਕੇ ਨੇ ਗੱਲਬਾਤ ਕਰਦਾ ਮੈਂ ਬਾਹਰ ਬੁਲਾਉਂਦਾ ਰਿਹਾ ਬਸ ਪਸੰਦ ਹੈ ਮਾਰੇ ਸਰ ਮੇਰਾ ਨਹੀਂ ਸਰਕਲ ਹੋ ਜਾਏਗਾ ਮੈਂ ਮੈਨੂੰ ਪਸੰਦ ਦੇ ਵੇ ਬਸ ਤੇ ਤੁਹਾਨੂੰ ਪਤਾ ਹੁਣ ਤੁਹਾਡੇ ਉੱਪਰ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ ਬਿਆਨ ਦਿੱਤੇ ਯਾਰੇ ਕੁੜੀ ਦੇ ਵੱਲੋਂ ਆਪਣੇ ਫਰੋਦ ਫਿਰ ਜੋ ਮੱਝੀ ਵਿਆਹ ਜਰੇ ਫਸਾਣਾ ਹੀ ਹੈ ਨਜਾਇਜ਼ ਮੱਝੀ ਜਾਨ ਦੇਈ ਜਾਣ ਸਰਜੀ ਇਹਨਾਂ ਇਨਸਾਫ਼ ਦੀ ਇਨਸਾਫ਼ ਕਰਾਓ ਮੇਰਾ ਮੈਨੂੰ ਫਸਾਣ ਦੇ ਨਾ ਜਾਏ ਨਜਾਇਜ਼ ਮੇਰੇ ਮੱਥੇ ਕੁੜੀ ਮੜਨ ਦੇ ਜਿਹੜੀ ਹੁਣੇ ਬਲੇਡ ਮਾਰੀ ਜਾਂਦੀ ਹੈ ਤੇ ਬਾਅਦ ਮੇਰਾ ਕੀ ਕਰੇਗੀ ਸਰ ਬਾਈ ਫਰਨਾਲ ਜੀ ਕੋਈ ਇਹਨੇ ਫਾਲ ਭਾਈ ਇਹਨੇ ਫਾਲ ਲੱਲਿਆ ਕੱਲ ਨੂੰ ਮੇਰਾ ਟੱਪਾ ਸਾਰਾ ਵੇਚਾ ਜਾ ਗਣਾ ਭਾਈ ਜੀ ਇਸ ਕਰਕੇ ਮੈਂ ਨਹੀਂ ਸਰ ਮੈਂ ਮੈਰਿ ਜਰਾਨੀ ਗਈ ਮੇਰੇ ਤੇ ਪਰਚਾ ਕਟਾਉਣ ਦੀ ਮੰਗ ਕਰਦੇ ਮੇਰੇ ਤੇ ਪਰਚਾ ਕੱਢ ਦੋ ਮੈਂ ਕੀਤਾ ਕੁਝ ਨਹੀਂ ਸਰ ਜੀ ਬਾਕੀ ਮੇਰਾ ਧੱਕਾ ਹੋ ਰਿਹਾ ਵਾ ਥੈਂਕ ਯੂ ਕਿ ਧੱਕਾ ਹੋ ਰਿਹਾ ਮੇਰਾ ਇੱਕ ਫਿਲਮ ਨੂੰ ਦੇਖਣ ਤੋਂ ਬਾਅਦ ਟੁੱਟੀ ਕੁੜੀ ਤੇ ਮੁੰਡੇ ਦੀ ਦੋਸਤੀ ਦਰਅਸਲ ਇਹ ਕੁੜੀ ਤੇ ਮੁੰਡੇ ਦੀ ਜੋੜੀ ਜਿਨ੍ਹਾਂ ਦੀ ਦੋਸਤੀ ਇੰਸਟਾਗ੍ਰam ਤੇ ਹੁੰਦੀ ਹੈ ਦੋਵੇਂ ਵਿਆਹ ਕਰਾਉਣ ਬਾਰੇ ਸੋਚਦੇ ਨੇ ਪਰਿਵਾਰਕ ਮੈਂਬਰ ਵੀ ਮਨ ਜਾਂਦੇ ਨੇ ਸਭ ਕੁਝ ਠੀਕ ਠਾਕ ਚੱਲ ਰਿਹਾ ਹੁੰਦਾ ਹੈ ਕਿ ਇਸੇ ਵਿਚਾਲੇ ਮੁੰਡਾ ਤੇ ਕੁੜੀ ਫਿਲਮ ਵੇਖਣ ਦਾ ਮਨ ਬਣਾਉਂਦੇ ਨੇ ਉਹ ਸਿਨੇਮਾ ਹਾਲ ਦੇ ਵਿੱਚ ਫਿਲਮ ਵੇਖਣ ਦੇ ਲਈ ਜਾਂਦੇ ਨੇ ਜਦੋਂ ਦੋਵੇਂ ਫਿਲਮ ਵੇਖਦੇ ਨੇ ਫਿਲਮ ਦੇਖਣ ਤੋਂ ਬਾਅਦ ਮੁੰਡੇ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਕੁਝ ਚੱਲਦਾ ਹੈ ਕਿ ਮੁੰਡਾ ਵਿਆਹ ਕਰਵਾਉਣ ਤੋਂ ਹੀ ਇਨਕਾਰ ਕਰ ਦਿੰਦਾ ਹੈ ਜਦੋਂ ਮੁੰਡਾ ਵਿਆਹ ਕਰਵਾਉਣ ਤੋਂ ਇਨਕਾਰ ਕਰਦਾ ਹੈ ਤਾਂ ਫਿਰ ਕੁੜੀ ਦੇ ਪਰਿਵਾਰਕ ਮੈਂਬਰ ਵੀ ਇਕੱਠੇ ਹੋ ਜਾਂਦੇ ਨੇ ਉਹਨਾਂ ਦੇ ਵੱਲੋਂ ਪੁਲਿਸ ਥਾਣੇ ਦੇ ਬਾਹਰ ਇੱਕਾਫੀ ਹੰਗਾਮਾ ਕੀਤਾ ਜਾਂਦਾ ਹੈ ਉਥੇ ਹੀ ਪੱਤਰਕਾਰਾਂ ਦੇ ਨਾਲ ਇਹ ਗੱਲਬਾਤ ਕਰਦਿਆ ਹੋਇਆ ਕੁੜੀ ਨੇ ਇਲਜ਼ਾਮ ਲਗਾਇਆ ਕਿ ਅਸੀਂ ਜਦੋਂ ਫਿਲਮ ਵੇਖ ਰਹੇ ਸੀ ਸਾ ਤੇ ਫਿਲਮ ਦੌਰਾਨ ਮੁੰਡੇ ਨੇ ਮੇਰੇ ਨਾਲ ਅਸ਼ਲੀਲ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ ਤੇ ਜਿਸ ਤੋਂ ਬਾਅਦ ਮੁੰਡੇ ਨੇ ਬਾਹਰ ਆ ਕੇ ਵਿਆਹ ਕਰਵਾਉਣ ਤੋਂ ਹੀ ਇਨਕਾਰ ਕਰ ਦਿੱਤਾ ਤੇ ਹੁਣ ਪਰਿਵਾਰ ਦੇ ਵੱਲੋਂ ਆਖਿਆ ਜਾ ਰਿਹਾ ਹੈ ਕਿ ਜੇਕਰ ਲੜਕੇ ਨੇ ਸਾਡੀ ਕੁੜੀ ਦੇ ਨਾਲ ਵਿਆਹ ਨਹੀਂ ਕਰਵਾਇਆ ਤਾਂ ਉਸ ਵਿਰੋਧ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਵਾਈ ਜਾਵੇਗੀ। ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਜਦੋਂ ਮੁੰਡੇ ਦੇ ਨਾਲ ਇਹ ਗੱਲਬਾਤ ਕੀਤੀ ਗਈ ਤਾਂ ਮੁੰਡੇ ਦੇ ਵੱਲੋਂ ਆਖਿਆ ਗਿਆ ਕਿ ਫਿਲਮ ਦੇਖਣ ਦੇ ਲਈ ਉਹ ਦੋਵੇਂ ਇਕੱਠੇ ਗਏ ਸਨ ਪਰ ਫਿਲਮ ਦੌਰਾਨ ਕਿਸੇ ਤਰ੍ਹਾਂ ਦੀ ਕੋਈ ਵੀ ਅਸ਼ਲੀਲ ਹਰਕਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ ਬਲਕਿ ਕੁੜੀ ਦੇ ਵੱਲੋਂ ਸਾਡੇ ਉੱਪਰ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ ਤਾਂ ਜੋ ਵਿਆਹ ਕਰਵਾਉਣ ਦੇ ਲਈ ਦਬਾਅ ਪਾਇਆ ਜਾ ਸਕੇ ਤੇ ਇਹ ਸਾਰੀ ਝੂਠੀ ਕਹਾਣੀ ਹੈ ਜਿਸ ਤੋਂ ਬਾਅਦ ਉਸ ਵੱਲੋਂ ਆਖਿਆ ਗਿਆ ਕਿ ਮੈਨੂੰ ਫਸਾਇਆ ਜਾ ਰਿਹਾ ਹੈ ਜਿਸ ਕਾਰਨ ਹੁਣ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਮੇਰਾ ਨਾਮ ਸੋਨੀਸ਼ਾ ਹੈ ਹਾਂ ਜੀ ਕਿੱਥੇ ਰਹਿਣ ਵਾਲੀ ਆ ਮੈਂ ਕ੍ਰਿਸ਼ਨਨਗਰ 5 ਨੰਬਰ ਗਲੀ ਦੀ ਰਹਿਣ ਵਾਲੀ ਆ ਤੇ ਕੀ ਗੱਲਬਾਤ ਹੋਈ ਅੱਜ ਵੱਡੀ ਗਿਣਤੀ ਦੇ ਵਿੱਚ ਤੁਹਾਡੇ ਨਾਲ ਤੁਹਾਡਾ ਸਮਾਜ ਖੜਾ ਹੋਇਆ ਥਾਣੇ ਦੇ ਬਾਹਰ ਸਰ ਇੱਥੇ ਮੇਰੀ ਸੁਣਵਾਈ ਨਹੀਂ ਕੀਤੀ ਗਈ ਚਾਰ ਦਿਨ ਮੈਨੂੰ ਲਗਾਤਾਰ ਹੋ ਗਏ ਨੇ ਇੱਥੇ ਆਂਦੀ ਨੂੰ ਕੋਈ ਕਿਸੇ ਦੀ ਨਹੀਂ ਸੁਣਦਾ ਪਿਆ ਮਾਮਲਾ ਕੀ ਹੈ ਹਾਂਜੀ ਮਾਮਲਾ ਇਹ ਮੇਰਾ ਕਿ ਇਹਦੇ ਨਾਲ ਮੁੰਡੇ ਨਾਲ ਇੰਸਟਾ ਤੇ ਗੱਲ ਹੁੰਦੀ ਰਹੀ ਫਿਰ ਹੋਲੀ-ਵਾਲੀ ਕਾਲ ਤੇ ਆ ਗਏ ਆਪਾਂ ਤੇ ਇਹ ਮੈਨੂੰ ਮੂਵੀ ਹਾਲ ਚ ਲੈ ਕੇ ਵੀ ਗਿਆ ਇਨੀ ਮੇਨ ਬੋਡੀ ਟੱਚ ਵੀ ਕੀਤਾ ਹੈ ਇਨੇ ਮੈਨੇ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਵੀ ਕੀਤੀ ਤੇ ਹੁਣ ਕੀ ਗੱਲਬਾਤ ਹੋਈ ਹੈ ਜੀ ਅਸੀ ਸਰ ਇਹਨਾਂ ਨੂੰ ਮੌਕਾ ਵੀ ਦਿੱਤਾ ਸੀ ਇੱਕ ਕਿ ਵਿਆਹ ਕਰਾ ਲਾ ਪਰ ਮੁੰਡਾ ਇਨਕਾਰ ਕਰਦਾ ਪਿਆ ਮੈਂ ਹੀ ਚਾਹਨੀ ਆ ਕਿ ਮੁੰਡਾ ਜੇਲੇ ਨਾ ਜਾਵੇ ਤੇ ਮੈਨਾਂ ਵਿਆਹ ਕਰਾ ਲੇ ਕਿਉਂਕਿ ਉਹਦੀ ਵੀ ਇੱਜ਼ਤ ਬਣੀ ਰਵੇ ਤੇ ਮੇਰੀ ਵੀ ਇੱਜ਼ਤ ਬਣੀ ਤਾਂ ਮੁੰਡਾ ਥਾਣੇ ਦੇ ਵਿੱਚ ਆਇਆ ਜੀ ਹੁਣ ਹਾਂਜੀ ਤੇ ਕੀ ਗੱਲਬਾਤ ਹੋਈ ਆ ਮੋ ਸਾਹਮਣੇ ਉਹਦੇ ਨਾਲ ਹੁਣ ਮੁੰਡਾ ਇਨਕਾਰ ਕਰਦਾ ਪਿਆ ਵਾ ਤੇ ਪਰ ਮੈਂ ਉਹ ਦਿਨ ਵਿਆਹ ਕਰਾਂਗਾ ਕਿੰਨੀ ਦੇਰ ਤੋਂ ਤੁਹਾਡੀ ਗੱਲ ਪਤਾ ਹੈਗੀ ਸੀ ਮਹੀਨਾ ਦੇਰ ਮਹੀਨਾ ਤੇ ਦੇਖ ਕਰ ਅਸੀਂ ਗੱਲ ਕਰੀਏ ਮੁੰਡਾ ਹੁਣ ਫੇਰ ਵੀ ਨਹੀਂ ਠਾਣੇ ਦੇ ਵਿੱਚ ਆ ਕੇ ਮੰਨਦਾ ਤਾਂ ਫਿਰ ਤੁਹਾਡੇ ਲੋਕ ਕਾਰਵਾਈ ਕਰਵਾਈ ਜਾਏਗੀ ਉਦੋਂ ਪਰ ਹਾਂਜੀ ਕਿ ਮੇਰੇ ਗਲੀ ਜੁਗੜੀ ਲੈਂਦੇ ਹੀ ਫਰੈਂਡ ਸਰਕਲ ਹੀ ਚੱਲਦਾ ਹੈ ਆਪਣਾ ਅੱਛਾ ਫਰੈਂਡ ਦੀ ਭੈਣ ਹੀ ਹੈ ਜਵੇ ਯਾਰ ਦੋਸਤ ਦੀ ਉਹਨਾਂਰ ਬਸ ਇਦਾਂ ਹੀ ਚੁੜਾ ਮਾੜਾ-ਵੱਡਾ ਕਿਤੇ ਘੁੰਮਣ ਫਿਰਨਗੇ ਆਵਾਂਗੇ ਮੈਂ ਇੱਕ ਤਰਫ ਹੈਗਾ ਆਪਾਂ ਕੋਈ ਫਰੈਂਡ ਉਹ ਮੁੰਡਾ ਪਿਆਰਾ ਕਰਨ ਲੱਗ ਪਈ ਹੂੰ ਮੇਰਾ ਫਰੈਂਡ ਸਰਕਲ ਹੀ ਗਿਆ ਸਰ ਭਾਈ ਤੇ ਕਿਤੇ ਗੱਲਬਾਤ ਹੁੰਦੀ ਥੋੜੀ ਕਾਣੀ ਇੰਸਟਾਗ੍ਰam ਵਗੈਰਾ ਤੇ ਜਿਵੇਂ ਤੇ ਮੈਂ ਉਹਨੂੰ ਆਇਆ ਗਿਆ ਕਿ ਮੈਂ ਤੇ ਨਾ ਪਿਆਰ ਨਹੀਂ ਜਾਂਦਾ ਕਰਦਾ ਉਹ ਮੇਰੇ ਮਗਰ ਵੀ ਮੇਰਾ ਪਿਆਰ ਉਹਨਾਂ ਵਿਆਹ ਕਰਾ ਮੇਰਾ ਵਿਆਹ ਕਰਾ ਭਾਈ ਇਹਨੇ ਬਲੇਡ ਤੱਕ ਮਾਰੇ ਆਪਣੇ ਹੱਥ ਤੇ ਤੇ ਫਿਰ ਤੇ ਇਹਨੂੰ ਸਿਲਮਹਾਲ ਦੇ ਵਿੱਚ ਲਾ ਗੇ ਸਿਲਮਹਾਲ ਸਾਰੇ ਖੜਿਆ ਪਰ ਮੈਂ ਟੱਚ ਨਹੀਂ ਕੀਤਾ ਭਾਜੀ ਮੇਤੇ ਅਲੀਗੇਸ਼ਨ ਲਾ ਦੇ ਟੱਚ ਕੀਤਾ ਕੀਤਾ ਮੈਂ ਨਹੀਂ ਕੀਤਾ ਭਾਜੀ ਠੀਕ ਹੈ ਨਹੀਂ ਪਰ ਤੁਹਾਡੇ ਨਾਲ ਗਈ ਸੀ ਕੁੜੀ ਸਿਲਮਹਾਲ ਦੇ ਵਿੱਚ ਪਰ ਮੈਂ ਸਰ ਮੰਨਦਾ ਕਿ ਮੇਰੀ ਗਲਤੀ ਹੀ ਹੈ ਗਈ ਪਰ ਮਮੀ ਕਹਿੰਦੇ ਗਲਤੀ ਕੀਤਾ ਦੂੰ ਨਹੀਂ ਕਹਿਣਾ ਚਾਹੀਦਾ ਇਹ ਜਦੋਂ ਮੈਂ ਅਗਰ ਹੀ ਗਿਆ ਉਹ ਸਰ ਮੈਂ ਬਲਾਦ ਕਰ ਵਾਲਾ ਕੁਝ ਨਹੀਂ ਸਮਝ ਮੇਰਾ ਸਿਸਟਮ ਹੋਇਆ ਹੋਇਆ ਕੋਈ ਕਿੰਨਾ ਸਮਾਂ ਨਾਲ ਰਹੀ ਹੈ ਕੁੜੀ ਤੁਹਾਡੇ ਕੋਲ ਸਰ ਵੱਤ ਵਾਦ ਵੀ ਨਾ ਜ਼ਿਆਦਾ ਨਹੀਂ ਸੇਨਾ ਕੀ ਸਰ ਰਹੀ ਹੈ ਇਨਸਾਦ ਆ ਜਾਵੇ ਸਰ ਮੈਨੂੰ ਇਹ ਬਹੁਤ ਜ਼ਿਆਦਾ ਕਰੰਦੇ ਅੰਦਰ ਪਰ ਤੁਸੀਂ ਵਿਆਹ ਦੀ ਗੱਲਬਾਤ ਕੀਤੀ ਸੀ ਉਹਦੇ ਨਾਲ ਸਰ ਮੈਂ ਨਹੀਂ ਕੀਤੀ ਇਹ ਵੀ ਗੱਲ ਨਹੀਂ ਕੀਤੀ ਵਿਆਹ ਵਾਲੀ ਪਰ ਕੁੜੀ ਕਹਿੰਦੀ ਮੈਨੂੰ ਵਿਆਹ ਦਾ ਚਾਂਸਾ ਦੇ ਕੇ ਨੇ ਗੱਲਬਾਤ ਕਰਦਾ ਮੈਂ ਬਾਹਰ ਬੁਲਾਉਂਦਾ ਰਿਹਾ ਬਸ ਪਸੰਦ ਹੈ ਮਾਰੇ ਸਰ ਮੇਰਾ ਨਹੀਂ ਸਰਕਲ ਹੈ ਹੋ ਜਾਗਾ ਮੈਂ ਮੈਨੂੰ ਪਸੰਦ ਦੇ ਵੇਸ ਤੇ ਤੁਹਾਨੂੰ ਪਤਾ ਹੁਣ ਤੁਹਾਡੇ ਉੱਪਰ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ ਬਿਆਨ ਦਿੱਤੇ ਯਾਰੇ ਕੁੜੀ ਦੇ ਵੱਲੋਂ ਆਪਣੇ ਫਿਰ ਉਹ ਤਾਂ ਫਿਰ ਜੋ ਮੁੱਜੀ ਪਿਆਜ ਰ ਫਸਾਣਾ ਹੀ ਜਾਂ ਨਜਾਇਜ਼ ਮੁੱਜੀ ਜਾਣ ਦੇਈ ਜਾਂ ਸਰ ਜੀ ਇਹਨਾਂ ਇਨਸਾਫ ਦੀ ਇਨਸਾਫ ਕਰਾਓ ਮੇਰਾ ਮੈਨੂੰ ਫਸਾਣ ਦੇ ਨਜਾਇਜ਼ ਨਜਾਇਜ਼ ਮੇਰੇ ਮੱਥੇ ਕੁੜੀ ਮੜਨ ਦੇ ਜਿਹੜੀ ਹੁਣੇ ਬਲੇਡ ਮਾਰੀ ਜਾਂਦੀ ਹੈ ਤੇ ਬਾਅਦ ਮੇਰਾ ਕੀ ਕਰੇਗੀ ਸਰ ਬਾਈ ਫਰਨੈਲ ਜੀ ਨੇ ਫਾ ਭਾਈ ਇਹਨੇ ਫਾ ਲੱਲਿਆ ਕੱਲ ਨੂੰ ਮੇਰਾ ਟੱਪਾ ਸਾਰਾ ਵੇਚ ਆ ਜਾਊਗਾ ਨਾ ਭਾਈ ਜੀ ਇਸ ਕਰਕੇ ਮੈਂ ਨਹੀਂ ਸਰ ਮੈਂ ਮੈਰਿ ਜਰਾਨੀ ਗਈ ਮੇਰੇ ਤੇ ਪਰਚਾ ਕਟਾਉਣ ਦੀ ਮੰਗ ਕਰਦੇ ਮੇਰੇ ਤੇ ਪਰਚਾ ਕੱਢ ਦੋ ਮੈਂ ਕੀਤਾ ਕੁਝ ਨਹੀਂ ਸਰ ਜੀ ਬਾਕੀ ਮੇਰਾ ਧੱਕਾ ਹੋ ਰਿਹਾ ਵਾ ਥੈਂਕ ਯੂ ਬਾਕੀ ਧੱਕਾ ਹੋ ਰਿਹਾ ਮੈਨੂੰ ਸਜ਼ਾ ਦਿੱਤੀ ਜਾਵੇ ਸਰ ਮੁੰਡਾ ਕਿੱਥੇ ਰਹਿਣਾ ਬੋਲਾ ਜੀ ਮੁੰਡਾ ਵੀ ਮੱਲੇ ਦਾ ਹੀ ਹੈ ਸਰ ਜੀ ਮੰਗਲਾ ਦੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਰਿਵਾਰਕ ਨੰਬਰ ਤੁਹਾਡੇ ਕੋਲ ਇੱਥੇ ਆਏ ਨੇ ਕੀ ਗੱਲਬਾਤ ਹੋਈ ਹੈ ਜੀ ਅੱਜ ਜੀ ਇਹ ਜੀ ਨੀਸ਼ਾ ਨਾਮ ਦੀ ਲੜਕੀ ਆ ਉਹ 5 ਨੰਬਰ ਗਲੀ ਕਿਸ਼ਨानगर ਚ ਰਹਿੰਦੀ ਹੈ ਜੀ 22 ਸਾਲ ਦੀ ਉਮਰ ਆ ਉਸੇ ਗਲੀ ਵਿੱਚ ਇੱਕ ਰਜਨ ਨਾਮ ਦਾ ਲੜਕਾ ਰਹਿੰਦਾ ਜਿਹਦੀ ਉਮਰ 22 ਸਾਲ ਹੈ ਇਹਨਾਂ ਦੋਵਾਂ ਦੀ ਆਪਸ ਵਿੱਚ ਕੋਈ ਮਹੀਨਾ ਡੇਢ ਮਹੀਨਾ ਪਹਿਲਾਂ ਇੱਕ ਆਪਸ ਵਿੱਚ ਗੱਲਬਾਤ ਹੋਈ ਸੀ ਤੇ ਲੜਕੀ ਦੇ ਦੱਸਣ ਦੇ ਮੁਤਾਬਕ ਵੀ ਇੱਕ ਵਾਰਾਂ ਲੜਕਾ ਨੂੰ ਸਿਨੇਮੇ ਹਾਲ ਚ ਲੈ ਕੇ ਗਿਆ ਉੱਥੇ ਇਹਦੇ ਨਾਲ ਉਹਨੇ ਸਰੀਰ ਨੂੰ ਟੱਚ ਕੀਤਾ ਸੀ ਲੜਕੀ ਜਿਹੜੀ ਆ ਉਹ ਕਹਿ ਰਹੀ ਆ ਵੀ ਮੈਂ ਇਸੇ ਲੜਕੇ ਨਾਲ ਹੀ ਵਿਆਹ ਕਰਨਾ ਲੜਕਾ ਜਿਹੜਾ ਵਾ ਉਹ ਕਹਿੰਦਾ ਜੀ ਮੈਂ ਵਿਆਹ ਨਹੀਂ ਕਰਾਂਗਾ ਉਹ ਦੋਵਾਂ ਦੀ ਕਾਉਂਸਲਿੰਗ ਦੋ ਵਾਰ ਕਰਵਾ ਚੁੱਕੇ ਆ ਅੱਜ ਵੀ ਹੁਣ ਵੀ ਕਰਾ ਰਹੇ ਆ ਪਰ ਲੜਕੀ ਵਿਆਹ ਕਰਨਾ ਚਾਹੁੰਦੀ ਆ ਲੜਕਾ ਵਿਆਹ ਨਹੀਂ ਕਰਵਾ ਰਿਹਾ ਹੁਣ ਲੜਕੀ ਆਪਣਾ ਬਿਆਨ ਲਿਖਾਊਗੀ ਲੜਕੀ ਜਿਉਂ ਹੀ ਬਿਆਨ ਲਿਖਾਊਗੀ ਉਹਦੇ ਮੁਤਾਬਕ ਨੂੰ ਨਹੀਂ ਕਰ ਰਹੀ ਇਹਦੀ ਹੈਗੀ ਕੋ ਮੇਰੇ ਗਲੀ ਜਗੜੀ ਲੈਂਦੇ ਹੀ ਫਰੈਂਡ ਸਰਕਲ ਹੀ ਚੱਲਦਾ ਹੈ ਆਪਣਾ ਅੱਛਾ ਫਰੈਂਡ ਦੀ ਭੈਣ ਹੀ ਆ ਜਿਵੇਂ ਯਾਦ ਉਹਦੀ ਉਹਨਾਂਰ ਬਸ ਇਦਾਂ ਹੀ ਚਲਾ ਮਾੜਾ-ਵੱਡਾ ਕਿਤੇ ਘੁੰਮਣ ਫਿਰਨਗੇ ਆਵਾਂਗੇ ਮੈਂ ਇੱਕ ਤਰਫ ਹੈਗਾ ਆਪਾਂ ਕੋਈ ਫਰੈਂਡ ਉਹ ਉਹ ਨੂੰ ਪਿਆਰਾ ਕਰਨ ਲਾਪੀ ਹੂੰ ਮੇਰਾ ਫਰੈਂਡ ਸਰਕਲ ਹੀ ਗਿਆ ਸਰ ਭਾਈ ਤੇ ਕਿਤੇ ਗੱਲਬਾਤ ਹੁੰਦੀ ਤੁਹਾਡੀ ਕਹਣੀ ਇੰਸਟਾਗ੍ਰਾਮ ਵਗੈਰਾ ਤੇ ਜਿਵੇਂ ਤੇ ਮੈਂ ਉਹਨੂੰ ਆਇਆ ਗਿਆ ਕਿ ਮੈਂ ਤੇ ਨਾ ਪਿਆਰ ਨਹੀਂ ਜਾਂਦਾ ਕਰਦਾ ਉਹ ਮੇਰੇ ਮਗਰ ਵੀ ਮੇਰਾ ਪਿਆਰ ਉਹਨਾਂ ਵਿਆਹ ਕਰਾ ਮੈਨਾਂ ਵਿਆਹ ਕਰਾ ਭਾਈ ਇਹਨੇ ਬਲੇਡ ਤੱਕ ਮਾਰੇ ਆਪਣੇ ਹੱਥ ਤੇ ਤੇ ਫਿਰ ਤੇ ਇਹਨੂੰ ਸਿਲਮਾ ਹਲ ਦੇ ਵਿੱਚ ਲਾ ਗੇ ਸਿਲਮਾ ਸਾਰੇ ਖੜਿਆ ਪਰ ਮੈਂ ਟੱਚ ਨਹੀਂ ਕੀਤਾ ਭਾਜੀ ਮੇ ਤੇ ਅਲੀਗੇਸ਼ਨ ਨਾਲ ਟੱਚ ਕੀਤਾ ਹੈ ਕੀਤਾ ਮੈਂ ਨਹੀਂ ਕੀਤਾ ਭਾਜੀ ਠੀਕ ਹੈ ਨਹੀਂ ਪਰ ਤੁਹਾਡੇ ਨਾਲ ਗਈ ਸੀ ਕੁੜੀ ਸਿਲਮਾ ਹਲ ਦੇ ਵਿੱਚ ਮੈਂ ਸਰ ਮੰਨਦਾ ਕਿ ਮੇਰੀ ਗਲਤੀ ਗਈ ਹੈ ਠੀਕ ਹੈ ਪਰੀ ਮਮੀ ਕਹਿੰਦੇ ਗਲਤੀ ਕੀਤਾ ਦੂੰ ਨਹੀਂ ਕਹਿਣਾ ਚਾਹੀਦਾ ਇਹ ਜਦੋਂ ਮੈਂ ਅਗਰ ਹੀ ਗਿਆ ਔਰ ਸਰ ਮੈਂ ਬਲਾਦ ਕਰ ਵਾਲਾ ਕੁਝ ਨਹੀਂ ਸਮਝ ਮੇਰਾ ਸਿਸਟਮ ਹੋਇਆ ਹੋਇਆ ਕੋਈ ਕਿੰਨਾ ਸਮਾਂ ਨਾਲ ਰਹੀ ਹੈ ਕੁੜੀ ਤੁਹਾਡੇ ਕੋਲ ਸਰ ਵੱਤ ਵਾਦ ਵੀ ਨਾ ਜ਼ਿਆਦਾ ਨਹੀਂ ਸਿਰਨਾ ਕੀ ਸਰ ਰਹੀ ਹੈ ਇਨਸਾਦ ਆ ਜਾਵੇ ਹਰ ਮੈਨੂੰ ਇਹ ਬਹੁਤ ਜ਼ਿਆਦਾ ਕਰੰਦੇ ਉੱਧਰ ਪਰ ਤੁਸੀਂ ਵਿਆਹ ਦੀ ਗੱਲਬਾਤ ਕੀਤੀ ਸੀ ਉਹਦੇ ਨਾਲ ਸਰ ਮੈਂ ਨਹੀਂ ਕੀਤੀ ਇਹ ਵੀ ਗੱਲ ਨਹੀਂ ਕੀਤੀ ਵਿਆਹ ਵਾਲੀ ਪਰ ਕੁੜੀ ਕਹਿੰਦੀ ਮੈਨੂੰ ਵਿਆਹ ਦਾ ਚਾਂਸਾ ਦੇ ਕੇ ਨੇ ਗੱਲਬਾਤ ਕਰਦਾ ਮੈਂ ਬਾਹਰ ਬੁਲਾਉਂਦਾ ਰਿਹਾ ਬਸ ਪਸੰਦ ਹੈ ਮਾਰੇ ਹਰ ਮੇਰਾ ਨਹੀਂ ਸਰਕਲ ਹੈ ਹੋ ਜਾਗਾ ਮੈਂ ਮੈਨੂੰ ਪਸੰਦ ਦੇ ਵੇਸ ਤੇ ਤੁਹਾਨੂੰ ਪਤਾ ਹੁਣ ਤੁਹਾਡੇ ਉੱਪਰ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ ਬਿਆਨ ਦਿੱਤੇ ਯਾਰੇ ਕੁੜੀ ਦੇ ਵੱਲੋਂ ਆਪਣੇ ਫਿਰ ਉਹ ਤਾਂ ਫਿਰ ਜੋ ਮੁੱਜੀ ਪਿਆਜ ਰ ਫਸਾਣਾ ਹੀ ਹੈ ਨਜਾਇਜ਼ ਹੁਣ ਮੁੱਜੀ ਜਾਣ ਦੇਈ ਜਾਣ ਸਰ ਜੀ ਇਹਨਾਂ ਇਨਸਾਫ ਦੀ ਇਨਸਾਫ ਕਰਾਓ ਮੇਰਾ ਮੈਨੂੰ ਫਸਾਣ ਦੇ ਨਜਾਇਜ਼ ਨਜਾਇਜ਼ ਮੇਰੇ ਮੱਥੇ ਕੁੜੀ ਮੜਨ ਦੇ ਜਿਹੜੀ ਹੁਣੇ ਬਲੇਡ ਮਾਰੀ ਜਾਂਦੀ ਹੈ ਤੇ ਬਾਅਦ ਮੇਰਾ ਕੀ ਕਰੇਗੀ ਸਰ ਬਾਈ ਫਰਨੈਲ ਜੀ ਨੇ ਫਾਹ ਭਾਈ ਇਹਨੇ ਫਾਹ ਲੱਲਿਆ ਕੱਲ ਨੂੰ ਮੇਰਾ ਟੱਪਾ ਸਾਰਾ ਵੇਚ ਆ ਜਾਊਗਾ ਨਾ ਭਾਈ ਇਸ ਕਰਕੇ ਮੈਂ ਨਹੀਂ ਸਰ ਮੈਨੂੰ ਮੈਰਿਜ ਕਰਨੀ ਹੈਗੀ ਮੇਰੇ ਤੇ ਪਰਚਾ ਕਟਾਉਣ ਦੀ ਮੰਗ ਕਰਦੇ ਮੇਰੇ ਤੇ ਪਰਚਾ ਕੱਢ ਦੋ ਮੈਂ ਕੀਤਾ ਕੁਝ ਨਹੀਂ ਸਰ ਜੀ ਬਾਕੀ ਮੇਰਾ ਧੱਕਾ ਹੋ ਰਿਹਾ ਵਾ ਥੈਂਕ ਯੂ ਕਿ ਧੱਕਾ ਹੋ ਰਿਹਾ